ਦੋਸਤੋ, ਤੁਹਾਨੂੰ ਇੱਕ ਆਪਾਂ ਟੌਪ ਦੀ ਮੱਝ ਕਹਿੰਦੇ ਦਿਖਾਉਣੇ ਹੈਗੇ ਮੰਡੀ ਤੇ ਮੋੜਾਂ ਤੇ ਹਨਾ। ਤੇ ਬੰਦੇ ਵੀ ਤੁਸੀਂ ਦੇਖ ਸਕਦੇ ਹੋ ਇਹਦੇ ਪਾਸੇ ਪਾਸੇ ਖੜੇ ਆ ਨਾ ਮੱਝ ਦੇ, ਪੂਰੇ ਐ ਗਾਹਕ ਜਿਹੜੇ ਲੱਗੀ ਜਾਂਦੇ ਆ। ਪੂਰੀ ਟੌਪ ਦੀ ਮੱਝ ਆ, ਤੁਸੀਂ ਦੇਖ ਸਕਦੇ ਹੋ ਇਧਰੋਂ ਕੱਦ ਕਾਠ ਕਰਨੀ, ਬੋਡੀ ਸਟ੍ਰਕਚਰ ਕਰਨੀ, ਪੂਰੀ ਟੌਪ ਦੀ ਮੱਝ ਆ ਗਈ। ਥਣ ਹਵਾਨਾ ਵੀ ਸਾਈਡ ਤੋਂ ਜਿਹੜਾ ਤੁਸੀਂ ਦੇਖ ਸਕਦੇ ਹੋ ਨਾ, ਪੂਰੀ ਸਿਰਾ ਗੱਲਬਾਤ ਆ ਜਮਾ ਮੱਝ ਦੀ। ਤੇ ਇਕੱਠ ਦੇਖੋ ਤੁਸੀਂ ਮੱਝ ਦੇ ਪਾਸੇ ਪਾਸੇ ਆਏ ਤੇ ਪਿੱਠ ਬੜਾ ਦੇਖੋ, ਆਰਡਰ ਆਰਡਰ ਦੇਖੋ, ਐ ਮੱਲਾਂ ਵਾਂਗੂ ਤੁਰਦੀ ਆ ਜਿਵੇਂ ਤੁਸੀਂ ਕਹਿੰਦੇ ਨਾ। ਤੇ ਬਾਕੀ ਆਪਾਂ ਬਾਈ ਨਾਲ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਗੱਲਬਾਤ ਕਰਨ ਦੀ। ਥਣ ਹਵਾਨਾ ਜਿਹੜਾ ਤੁਸੀਂ ਮੱਝ ਦਾ ਦੇਖ ਸਕਦੇ ਹੋ, ਤੇ 20-25 ਲੀਟਰ ਦੁੱਧ ਵਾਲੀ ਮੱਝ ਲੱਗਦੀ ਆਪਾਂ ਨੂੰ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਗੁਰਦੀਪ ਸਿੰਘ।
ਗੁਰਦੀਪ ਸਿੰਘ ਜੀ।
ਹਾਂਜੀ, ਮਲੋਟ, ਮੁਕਤਸਰ ਏਰੀਏ ਦੀ ਮੱਝ ਆ।
ਹਾਂਜੀ, ਪਿੰਡ ਕਿਹੜਾ ਬਾਈ ਜੀ? ਮਲੋਟ, ਠੀਕ, ਮੁਕਤਸਰ ਏਰੀਏ ਦੀ।
380।
ਠੀਕ ਆ, ਠੀਕ ਆ, ਠੀਕ ਆ। ਬਾਈ ਕਿੰਨੇ ਸੂਏ ਸੂਣਾ ਨੇ ਇਹ ਕਿ ਸੂਈ?
ਤੀਜਾ ਸੂਆ
ਠੀਕ ਆ। ਕਹਿ ਦਿਨਾਂ ਦੀ ਕੱਚੀ ਆ ਬਾਈ?
ਸੂਈ ਹੋਈ ਆ।
ਸੂਈ ਹੋਈ ਆ ਹੁਣ ਬਾਅਦ ਤੀਜੇ ਸੂਏ ਸੂਈ ਹੋਈ ਆ।
ਉਹ ਬੱਚਾ, ਹਾਂ ਸੂਈ ਹੋਈ।
ਠੀਕ ਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨਾਲ 16 ਦਿਨ ਆ ਤੇ 18 ਕਿਲੋ ਦੁੱਧ ਹੈ।
18 ਕਿਲੋ ਦੁੱਧ ਆ, 16ਵਾਂ ਦਿਨ ਆ ਸੂਈ ਨੂੰ।
25 ਕਿਲੋ ਦੁੱਧ ਦੇ ਦੂਗੀ।
ਠੀਕ ਆ, 25 ਕਿਲੋ। ਤੇ ਬੱਚਾ ਕੀ ਆ ਬਾਈ ਮਗਰ?
ਕੱਟਾ ਹੈ, ਕੱਟਾ ਮੈਂ।
ਮਗਰ ਕੱਟਾ ਗਾ। ਬਈ ਟੀਕੇ ਟੂਕੇ ਦਾ ਚੰਗੇ ਦਾ ਕਿ ਕਿਵੇਂ ਵੈਸੀ?
ਹਾਂ, ਚੰਗੇ ਮੁਰ੍ਹਾ ਨਸਲ ਦੇ ਟੀਕੇ।
ਠੀਕ ਆ, ਠੀਕ ਆ। ਤੀਜੇ ਸੂਏ ਸੂਈ ਹੋਈ ਆ। ਘਰ ਦੀ ਆ ਕਿ ਵਪਾਰੀ ਆ ਬਾਈ?
ਨਹੀਂ, ਲਿਆਂਦੀ ਹੈ।
ਲਿਆਂਦੀ ਆ। ਠੀਕ ਆ। 25 ਲੀਟਰ ਕਪੈਸਿਟੀ ਵਾਲੀ ਦਾ।
ਹਾਂ, 25 ਲੀਟਰ ਉਹਨਾਂ ਕੋਲ ਦਿੱਤਾ ਹੈ ਦੁੱਧ।
ਠੀਕ ਆ, ਠੀਕ ਆ। ਲੈ ਵੀ ਦੋਸਤੋ, ਬਾਈ ਕਹਿੰਦਾ 25 ਲੀਟਰ ਦੀ ਕਪੈਸਿਟੀ ਵਾਲੀ ਆ, 18 ਕਿਲੋ ਦੁੱਧ ਹੁਣ ਤਿਆਰ ਆ, 16 ਦਿਨ ਹੋ ਗਏ ਸੂਈ ਨੂੰ। ਤੇ ਬਾਈ ਰੇਟ ਦੀ ਗੱਲ ਕਰੀਏ?
380 ਹੈ ਜੀ, 3.5 ਤੱਕ ਛੱਡਾਂਗੇ।
380। ਠੀਕ ਆ, 3.5 ਤੱਕ ਆ। ਠੀਕ ਆ। ਨੰਬਰ ਬੋਲ ਦਿਓ ਬਾਈ ਆਪਣਾ।
98157 65591।
98157 65591।
91।
ਠੀਕ ਆ, ਮਲੋਟ ਏਰੀਆ ਜੀ।
ਹਾਂਜੀ, ਮਲੋਟ।
ਠੀਕ ਆ। ਲੈ ਵੀ ਦੋਸਤੋ, ਇਹ ਮੱਝ ਆ ਗਈ, ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ ਕਿ ਚੰਗੀ ਮੱਝ ਆ, ਜਮਾ ਟੌਪ ਦੀ ਕਹਿ ਸਕਦੇ ਹਨਾ। ਤੇ ਤੁਸੀਂ ਦੇਖ ਸਕਦੇ ਹੋ ਇਹਦੇ ਬੰਦੇ ਜਿਹੜੇ ਮੰਡੀ ਦੇ ਨਾ ਪਾਸੇ ਆਸੇ ਐ ਪੂਰੇ ਖੜੇ ਆ ਮੱਝ ਤੇ। ਦੇਖੋ ਜੀ, ਪੂਰੀ ਸ਼ਿੰਗਾਰੀ ਹੋਈ ਮੱਝ ਆ ਗਈ ਤੇ ਚੁੰਨੀ ਚਾਨੀ ਪਾਈ ਆ ਗਈ। ਤੇ ਅੱਗੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੇ ਸਕਦੇ ਹੋ ਤੁਸੀਂ ਹਨਾ।
ਸਿੰਘ ਤੂੰ ਛੋਟਾ
ਤੇ ਬਾਕੀ ਦੇ ਬਾਈ ਮੁੱਲ 3,80,000 ਕਰਦਾਗਾ ਤੇ 3.5 ਦੀ ਬਾਈ ਕਹਿੰਦਾ ਦੇਵਾਂਗੇ।
ਸਿੰਘ ਤੂੰ।
ਬਾਕੀ ਤੁਸੀਂ ਫੋਨ ਤੇ ਗੱਲਬਾਤ ਕਰ ਸਕਦੇ ਹੋ। ਪੂਰੀ ਡਬਲ ਮੱਝ ਆ ਗਈ, ਦੇ ਸਕਦੇ ਹੋ ਤੁਸੀਂ। ਠੀਕ ਹੈ ਜੀ, ਧੰਨਵਾਦ। ਲੈ ਵੀ ਦੋਸਤੋ, ਤੁਹਾਨੂੰ ਇੱਕ ਹੋਰ ਆਪਾਂ ਬਹੁਤ ਡਬਲ ਝੋਟੀ ਤੋਰ ਕੇ ਦਿਖਾਉਣੇ ਹੈਗੇ ਤੇ ਤੁਰਦੀ ਨੂੰ ਤੁਸੀਂ ਚੈੱਕ ਕਰ ਲਿਓ ਪੱਠ ਪੋੜੇ ਦੀ ਹਨਾ। ਕੱਦ ਕਾਠ ਬਹੁਤ ਆ ਝੋਟੀ ਦਾ, ਦੇਖ ਸਕਦੇ ਹੋ ਤੁਸੀਂ। ਬਾਕੀ ਆਪਾਂ ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ। ਝੋਟੀ ਤੁਸੀਂ ਇੱਧਰੋਂ ਦੇਖ ਸਕਦੇ ਹੋ, ਸਾਈਡ ਲੰਬਾਈ ਲੰਬੂਈ ਝੋਟੀ ਦੀ, ਕੱਦ ਕਾਠ ਹੈ ਪੂਰਾ ਗਾ। ਥਣ ਹਵਾਨਾ ਵੀ ਤੁਸੀਂ ਦੇਖ ਸਕਦੇ ਹੋ ਸਾਈਡ ਤੋਂ। ਬਾਕੀ ਆਪਾਂ ਥੜੀ ਦਾ ਚੈੱਕ ਆਊਟ ਕਰਾ ਦਾਂਗੇ ਹਨਾ। ਤੇ ਐ ਨਾੜਾਂ ਨੂੜਾਂ ਥਣਾਂ ਤੇ ਪੂਰੀਆਂ ਆ ਗਈਆਂ, ਬੋਡੀ ਬੰਤ ਦੀ ਤੁਸੀਂ ਦੇਖ ਸਕਦੇ ਹੋ। ਬਾਕੀ ਆਪਾਂ ਬਾਈ ਨਾਲ ਕਰਾਂਗੇ ਗੱਲਬਾਤ ਤੇ ਡਿਟੇਲ ਤੁਹਾਨੂੰ ਲੈ ਕੇ ਦੇਵਾਂ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈ ਨਾਲ ਜਿਹੜਾ ਤੁਸੀਂ ਸੰਪਰਕ ਕਰ ਸਕਦੇ ਹੋ। ਪੂਰੀ ਹੈਵੀ weight ਝੋਟੀ ਹੈ ਵੀ ਤੇ ਦੇਖ ਸਕਦੇ ਤੁਸੀਂ ਨਾ ਤੁਰਦੀ ਨੂੰ। ਤੇ ਬਾਕੀ ਆਪਾਂ ਬਾਬੇ ਨਾਲ ਕਰਦੇ ਹਾਂ ਗੱਲਬਾਤ ਆ ਵੀ ਕੀ ਲੈਣ ਦੇਣ ਕਰਦਾ ਇਹਦਾ, ਕਿੰਨਾ ਦੁੱਧ ਆ ਹਨਾ, ਕਿੰਨੇ ਸੂਏ ਸੂਈ ਹੋਈ ਆ ਜਾਂ ਸੂਣ ਵਾਲੀ ਆ, ਸਾਰੀ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ। ਝੋਟੀ ਦੇਖ ਸਕਦੇ ਹੋ ਤੁਸੀਂ, ਜਿਹੜੀ ਨਿਗਾਹ ਝੋਟੀ ਤੋਂ ਹਟਦੀ ਨਹੀਂ ਹਨਾ, ਇੱਦਾਂ ਕੱਦ ਕਾਠ ਹੈਗਾ। ਦੇਖ ਸਕਦੇ ਹੋ ਬਾਈ ਦੇ ਜਿਹੜੇ ਸਿਰ ਦੇ ਬਰੋਬਰ ਤੱਕ ਆਉਂਦੀ ਹੈ ਝੋਟੀ।
ਪੂਰੀ ਡਬਲ ਝੋਟੀ ਹੈਗੀ। ਬਾਕੀ ਥਣ ਹਵਾਨਾ ਵੀ ਬਹੁਤ ਸੋਹਣਾ ਲੱਗਿਆ ਹੋਇਆ, ਚੰਗੇ ਦੁੱਧ ਰਿਕਾਰਡ ਵਾਲੀ ਲੱਗਦੀ ਆ। ਤੇ ਆਜੋ ਆਪਾਂ ਬੜਾ ਟਾਈਮ ਲਿਆਂਦੇ, ਫਿਰ ਬਾਈ ਨਾਲ ਕਰਦੇ ਆਪਾਂ ਗੱਲਬਾਤ ਤੇ ਡਿਟੇਲ ਲੈ ਕੇ ਦਿੰਦੇ ਹਾਂ। ਕਿੰਨੇ ਸੂਏ ਸੂਈ ਹੋਈ ਜੀ ਆਪਣੀ ਝੋਟੀ ਇਹ?
ਇਹ ਤੀਏ ਆ ਜੀ।
ਤੀਜੇ ਸੂਏ। ਕਹਿ ਕਿਤਨਾ ਹੋ ਗਈ ਸੂਈ ਨੂੰ ਜੀ ਇਹਨੂੰ?
ਹਾਂਜੀ, ਇਹਨੂੰ ਅੱਜ 8 ਰੋਜ਼ ਹੋ ਗਏ।
8 ਦਿਨ।
ਹਾਂਜੀ,
ਠੀਕ ਆ। ਬੱਚਾ ਕੀ ਹੈ ਮਗਰ ਬਾਈ? ਕੱਟਾ ਹੈ ਕੱਟੀ?
ਕੱਟਾ ਕੱਟਾ।
ਕੱਟਾ। ਠੀਕ ਆ। ਤੇ ਬਾਈ ਦੁੱਧ ਦੀ ਗੱਲ ਕਰੀਏ, ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਹੁਣ ਉਹ ਤਿਆਰ ਬੋਲੀ ਮਨ 16-17 ਕਿਲੋ ਤਿਆਰ ਹੋ।
16-17 ਕਿਲੋ ਬੋਲੀ ਤਿਆਰ ਆ ਹੁਣ। ਠੀਕ ਆ ਜੀ। ਤੇ ਕਿੰਨੀ ਕੰਪੈਸਿਟੀ ਵਾਲੀ ਝੋਟੀ ਲੱਗਦੀ ਆ ਬਾਬਾ ਆਪਾਂ ਨੂੰ ਇਹ, ਵੀ ਕਿੰਨਾ ਕੁ ਦੁੱਧ ਕੱਢ ਜੂ?
ਇਹ ਦੁੱਧ ਕਰ ਜੂ 20 ਸੇਰ ਪੱਕਾ।
ਠੀਕ ਆ, 20 ਸੇਰ। ਠੀਕ ਆ ਜੀ। ਤੇ ਰੇਟ ਦੀ ਗੱਲ ਕਰੀਏ ਬਾਬਾ, ਰੇਟ?
ਰੇਟ ਮੰਗਦੇ ਆ 2.20।
2,20,000।
ਹਾਂਜੀ,
ਠੀਕ ਆ। ਲੈਣ ਦੇਣ ਕਿੱਥੋਂ ਤੱਕ ਹੋ ਜੂ?
1.75 ਦੀ ਦੇ ਦਾਂਗੇ। 75।
1.75 ਤੱਕ। ਠੀਕ ਆ। ਨੰਬਰ ਬੋਲ ਦਿਓ ਆਪਣਾ ਇੱਕ।
88 723 87597।
88723 87597। ਕਿਹੜਾ ਪਿੰਡ ਆ ਜੀ ਆਪਣਾ?
ਪਿੰਡ ਦੁਲਮਾ ਕਲਾਂ।
ਦੁਰਮਾ ਕਲਾਂ, ਦੁਲਮਾ ਕਲਾਂ, ਮਲੇਰਕੋਟਲਾ ਜ਼ਿਲ੍ਹਾ।
ਦੁਲਮਾ ਕਲਾਂ, ਮਲੇਰਕੋਟਲਾ ਜ਼ਿਲ੍ਹਾ।
ਠੀਕ ਆ, ਠੀਕ ਆ। ਕੈ ਪਸ਼ੂ ਲੈ ਕੇ ਆਏ ਜੀ ਅੱਜ ਮੰਡੀ ਤੇ? ਇਹ ਇਕੱਲੀ ਲੈ ਕੇ ਆਏ ਹੋ?
ਮੈਂ ਕੱਲੀ ਲੈ ਕੇ ਘਰ ਦੀ ਘਰ।
ਘਰ ਦੀ ਹੈ ਕਿ ਵਪਾਰ ਦਾ? ਘਰ ਦੀ ਝੋਟੀ ਹੈਗੀ। ਠੀਕ ਆ। ਲੈ ਵੀ ਦੋਸਤੋ, ਘਰ ਦੀ ਝੋਟੀ ਹੈਗੀ, ਬਹੁਤ ਡਬਲ ਆ ਗਈ ਤੇ ਚੰਗੇ ਦੁੱਧ ਰਿਕਾਰਡ ਵਾਲੀ ਹੈ, ਇਹ ਵੀ ਦੇਖ ਸਕਦੇ ਹੋ ਤੁਸੀਂ ਹਨਾ। ਜਿਵੇਂ ਤੁਹਾਨੂੰ ਪਤਾ ਮੌੜ ਮੰਡੀ ਜਿਹੜੀ ਲੱਗਦੀ ਹੈਗੀ ਨਾ, ਚੰਗੇ ਪਸ਼ੂ ਮੱਝਾਂ ਲਈ ਜਾਣੀ ਜਾਂਦੀ ਹੈਗੀ। ਬਾਕੀ ਬਾਈ ਦਾ ਨੰਬਰ ਬੋਲਤਾ, ਮਲੇਰਕੋਟਲਾ ਜ਼ਿਲ੍ਹਾ ਗਾ ਬਾਈਆਂ ਦਾ, ਦੁਲਮਾ ਕਲਾਂ ਪਿੰਡ ਹੈਗਾ। ਬਾਕੀ ਤੁਸੀਂ ਸੰਪਰਕ ਕਰ ਸਕਦੇ ਹੋ, ਚੰਗੇ ਦੁੱਧ ਰਿਕਾਰਡ ਹੈ। ਥਣ ਹਵਾਨਾ ਜਿਹੜਾ ਬਹੁਤ ਸੋਹਣਾ ਲੱਗਿਆ ਹੋਇਆ ਝੋਟੀ ਨੂੰ। ਕਮਾਈ ਬਾਈ ਐ ਨੂੰ ਮਾੜਾ ਜਿਹਾ। ਤੇ ਤੁਹਾਨੂੰ ਇੱਕ ਵਾਰੀ ਆਪਾਂ ਸਾਈਡ ਤੋਂ, ਇੱਧਰਲੀ ਸਾਈਡ ਤੋਂ ਥਣ ਹਵਾਨਾ ਜਿਹੜਾ ਦਿਖਾ ਦਿੰਦੇ, ਦੇਖ ਸਕਦੇ ਹੋ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੰਨੇ ਦੁੱਧ ਵਾਲੀ ਆ, ਕੀ ਰੇਟ ਲੱਗਣਾ ਚਾਹੀਦਾ। 1,75,000 ਦੀ ਬਾਈ ਕਹਿੰਦਾ ਦੇਵਾਂਗੇ। ਤੇ ਬਾਕੀ ਤੁਸੀਂ ਫੋਨ ਤੇ ਜਿਹੜਾ ਬਾਈ ਨਾਲ ਸੰਪਰਕ ਕਰ ਸਕਦੇ ਹੋ। ਪੂਰੀਆਂ ਟੌਪ ਦੀਆਂ ਮੱਝਾਂ ਗਈਆਂ ਮੰਡੀ ਤੇ, ਤੇ ਦੇਖ ਸਕਦੇ ਤੁਸੀਂ ਹਨਾ। ਤੁਹਾਨੂੰ ਥੋੜ੍ਹਾ ਜਿਹਾ ਆਪਾਂ ਓਵਰਵਿਊ ਚੈੱਕ ਕਰਾ ਦਿੰਦੇ, ਜਿਵੇਂ ਤੁਸੀਂ ਇੱਧਰ ਪਸ਼ੂ ਦੇਖ ਸਕਦੇ ਹੋ ਖੜੇ। ਤੇ ਬਾਕੀ ਵੀਡੀਓ ਕਿਵੇਂ ਲੱਗੀ ਸਾਰੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਸਤਿ ਸ਼੍ਰੀ ਅਕਾਲ। ਐ ਵੀ ਦੋਸਤੋ, ਤੁਹਾਨੂੰ ਇੱਕ ਆਪਾਂ ਹੈਵੀ ਵੇਟ ਝੋਟੀ ਦੀ ਸ਼ੁਰੂਆਤ ਕਰਦੇ ਹਾਂ ਮੌੜ ਪਸ਼ੂ ਮੰਡੀ ਤੋਂ। ਅੱਜ 20/2/2024 ਮੌੜ ਪਸ਼ੂ ਮੰਡੀ ਜਿਹੜੀ ਕਵਰ ਕਰਨ ਪਹੁੰਚਿਆ। ਤੁਸੀਂ ਦੇਖ ਸਕਦੇ ਹੋ ਜਿਹੜੇ ਮੱਝਾਂ ਇੱਥੇ ਪੂਰੀਆਂ ਟੌਪ ਦੀਆਂ ਪਹੁੰਚਦੀਆਂ ਹਨਾ। ਤੇ ਇੱਕ ਪਹਿਲੇ ਆਪਾਂ ਝੋਟੀ ਜਿਹੜੀ ਤੋਰ ਕੇ ਦਿਖਾਉਣੇ, ਪੂਰੀ ਹੈਵੀ ਵੇਟ ਝੋਟੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਚੰਗੇ ਦੁੱਧ ਵਾਲੀ ਆ ਗਈ ਤੇ ਚੰਗੇ ਰੇਟ ਵਾਲੀ ਆ। ਕਈ ਵਾਰ ਭਰਾ ਬਹੁਤ ਸ਼ੌਕੀਨ ਹੁੰਦੇ ਆ ਨਾ ਚੰਗੀਆਂ ਮੱਝਾਂ ਲੈਣ ਲਈ। ਬਾਕੀ ਦੇ ਚੰਗੇ ਪਸ਼ੂ ਵਿਕਦੇ ਆ ਇੱਥੇ ਮੌੜ ਪਸ਼ੂ ਮੰਡੀ ਤੇ, ਕਿਉਂਕਿ ਮੰਡੀ ਜਿਹੜੀ ਬਹੁਤ ਡਬਲ ਮੰਡੀ ਲੱਗਦੀ ਆ ਇਹ। ਟੌਪ ਤੋਂ ਟੌਪ ਪਸ਼ੂ ਜਿਹੜਾ ਇੱਥੇ ਐ ਨਹੀਂ ਪਤਾ 12 ਲੱਖ ਵਾਲਾ ਮੱਝ ਆ ਜੇ ਹਨਾ। ਤੇ ਵੀਡੀਓ ਦੀ ਸ਼ੁਰੂਆਤ ਆਪਾਂ ਫੁਲਕਾਰੀ ਵਾਲੀ ਮੱਝ ਨਾਲ ਕਰਦੇ ਹਾਂ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਲੈ ਵੀ ਤੋਰ ਕੇ ਦਿਖਾਉਣੇ ਤੁਹਾਨੂੰ ਆਪਾਂ, ਤੁਰਦੀ ਨੂੰ ਤੁਸੀਂ ਮੱਝ ਨੂੰ ਚੈੱਕ ਆਊਟ ਕਰ ਲਿਓ। ਮੰਨ ਲਓ ਵੀ ਜੇ ਆਪਾਂ ਇੱਕ ਤਰ੍ਹਾਂ ਦੇਖੀਏ ਨਾ, ਹੈਵੀ ਵੇਟ ਝੋਟੀ ਆ ਪੂਰੀ ਪੂਰੀ ਜ਼ਬਰਦਸਤ ਆ। ਤੇ ਬਾਈ ਸੰਗਾਰੀ ਵੀ ਪੂਰੀ ਐਂ ਬੈਠਿਆ ਨਾ, ਫੁਲਕਾਰੀ ਫੁਲਕਾਰੀ ਪਾਈ ਆ। ਤੁਸੀਂ ਦੇਖੋ ਪਿੱਠ ਪੁੜਾ ਤਾਂ ਕਹਿਣ ਦੀਆਂ ਗੱਲਾਂ ਹੀ ਨਹੀਂ ਹਨਾ। ਦੇਖੋ ਤੁਸੀਂ ਪੂਰਾ ਜ਼ਬਰਦਸਤ ਆ। ਡਿਟੇਲ ਤੁਹਾਨੂੰ ਆਪਾਂ ਬਾਈ ਤੋਂ ਸਾਰੀ ਲੈ ਕੇ ਦੇਵਾਂਗੇ ਵੀ ਕਿੰਨੇ ਸੂਏ ਸੂਈ ਹੋਈ ਆ, ਕਿੰਨਾ ਦੁੱਧ ਆ, ਕੀ ਮਾਲ ਮੁੱਲ ਕਰਦਾ ਇਹਦਾ, ਕਿੱਥੋਂ ਤੱਕ ਦਊ, ਕਿਹੜੇ ਪਿੰਡ ਤੋਂ ਆਏ ਆ ਬਾਈ, ਸਾਰੀ ਡਿਟੇਲ ਲੈ ਕੇ ਦੇਵਾਂਗੇ। ਦੇਖੋ ਤੁਸੀਂ ਨਿਗਾਹ ਜਮਾ ਐ ਕਹਿੰਦੇ ਮੱਝ ਤੋਂ ਹਟਦੀ ਨਹੀਂ, ਇੰਨੀ ਜ਼ਬਰਦਸਤ ਮੱਝ ਆ ਗਈ ਪੂਰੀ, ਐ ਨਰੋਈ ਡਾਢੀ ਆ ਗਈ, ਚੰਗੀ ਝੋਟੀ ਪਲੀ ਆ ਗਈ, ਦੇਖ ਸਕਦੇ ਤੁਸੀਂ। ਬਾਕੀ ਇਹਦੇ ਥਣ ਹਵਾਨਾ ਜਿਹੜਾ ਆਰਡਰ ਰੋਡ ਤੁਸੀਂ ਬੈਕ ਸਾਈਡ ਤੋਂ ਜਿਹੜਾ ਦੇ ਸਕਦੇ ਹੋ। ਬਾਕੀ ਆਜੋ ਬਾਬੇ ਨਾਲ ਕਰਦੇ ਹਾਂ ਆਪਾਂ ਗੱਲਬਾਤ, ਡਿਟੇਲ ਤੁਹਾਨੂੰ ਲੈ ਕੇ ਦਿੰਦੇ ਹਾਂ ਸਾਰੀ।
ਗੱਲਬਾਤ ਕਰਦੇ ਆ। ਰੋਕ ਲਓ, ਰੋਕ ਲਓ। ਹਾਂਜੀ ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ ਆਪਣਾ?
ਗੁਰਦੀਪ ਸਿੰਘ।
ਗੁਰਦੀਪ ਸਿੰਘ, ਪਿੰਡ ਰਾਮੂ ਵਾਲਾ, ਜ਼ਿਲ੍ਹਾ ਕਿਹੜਾ ਪੈਂਦਾ ਜੀ?
ਰਾਮੂ ਵਾਲਾ ਜੀ। ਬਠਿੰਡਾ ਜੀ।
ਬਠਿੰਡਾ। ਠੀਕ ਆ ਬਾਬੇ, ਆਪਾਂ ਜਿਹੜੀ ਆਹ ਝੋਟੀ ਤੋਰ ਕੇ ਦਿਖਾਈ ਹੈਗੀ, ਕਿੰਨੇ ਸੂਏ ਸੂਈ ਹੋਈ ਆ?
ਇਹ ਦੂਸਰੇ ਸੂਏ, ਚਾਰ ਦੰਦ ਆ ਜੀ।
ਚਾਰ ਦੰਦ ਆ, ਦੂਸਰੇ ਸੂਏ। ਠੀਕ ਆ।
ਮਗਰ ਕੱਟੀ ਆ ਜੀ।
ਮਗਰ ਕੱਟੀ ਆ। ਕਹਿ ਕਿੰਨੇ ਹੋ ਗਿਆ ਬਾਬਾ ਸੂਈ ਨੂੰ?
ਅੱਜ 5 ਦਿਨ ਆ ਜੀ।
ਪੰਜਵਾਂ ਦਿਨ ਅੱਜ।
ਹਾਂਜੀ।
ਠੀਕ ਆ। ਤੇ ਦੁੱਧ ਦੀ ਗੱਲ ਕਰੀਏ ਬਾਬਾ, ਕਿੰਨਾ ਦੁੱਧ ਆ ਇਸ ਟਾਈਮ?
14 14 ਕਿਲੋ ਦੁੱਧ ਤਿਆਰ ਆ ਜੀ।
ਹੁਣ 14 ਕਿਲੋ ਬੋਲੀ ਆ ਮੰਨ ਲਓ ਇਹਦੇ ਥੱਲੇ।
ਹਾਂਜੀ।
ਤੇ ਜੇ ਉਮੀਦ ਕਰੀਏ ਤਾਂ ਕਿੰਨਾ ਕੁ ਦੁੱਧ ਪਾ ਜਾਊਗੀ?
ਇਹ ਜੀ 18 ਕੇ ਜੀ ਦੇ ਜਾਏਗੀ।
18 ਤੱਕ ਆ।
ਹਾਂਜੀ।
ਠੀਕ ਆ, ਮੰਨ ਲਓ 17 18 ਲੀਟਰ ਕੱਢ ਜੂਗੀ।
ਹਾਂਜੀ।
ਠੀਕ ਆ। ਤੇ ਆਪਾਂ ਰੇਟ ਦੀ ਗੱਲ ਕਰੀਏ, ਰੇਟ?
ਰੇਟ ਜੀ 2,50,000 ਹੈ ਜੀ।
2,50,000, ਮੰਨ ਲਓ 2.5 ਲੱਖ ਰੁਪਇਆ ਮੁੱਲ ਕਰ ਦਿਓ।
ਹਾਂਜੀ।
ਠੀਕ ਆ। ਤੇ ਲੈਣ ਦੇਣ ਕਿੱਥੋਂ ਕੁ ਤੱਕ ਹੋ ਜੂ, ਆਪਾਂ ਵੀ ਕਿੱਥੋਂ ਕੁ ਤੱਕ ਵੇਚਣੀ ਆ ਮੱਝ?
2.20 ਤੱਕ ਜੀ।
2.20 ਤੱਕ ਆ। ਠੀਕ ਆ। ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਨੰਬਰ ਬੋਲ ਦਿਓ ਇੱਕ ਵਾਰੀ ਆਪਣਾ।
9417018450।
9417018450।
ਹਾਂਜੀ।
ਠੀਕ ਆ। ਲੈ ਵੀ ਦੋਸਤੋ, ਇਹ ਨੰਬਰ ਆ ਬਾਬੇ ਦਾ, ਤੁਸੀਂ ਇਹ ਨੰਬਰ ਤੇ ਜਿਹੜੀ ਸੰਪਰਕ ਕਰ ਸਕਦੇ ਹੋ। ਚੰਗੀ ਮੱਝ ਆ ਗਈ, ਇੱਕ ਵਾਰੀ ਤੁਰਦੀ ਤੁਸੀਂ ਹੋਰ ਚੈੱਕ ਆਊਟ ਕਰ ਸਕਦੇ ਹੋ। ਮੱਝ ਪੂਰੀ ਜ਼ਬਰਦਸਤ ਆ ਤੇ ਮੰਨ ਲਓ ਵੀ ਕੋਈ ਕਮੀ ਹੈ ਨਹੀਂ ਮੱਝ ਦੇ ਵਿੱਚ। ਬਾਕੀ ਤੁਸੀਂ ਦੋਸਤੋ ਤਸੱਲੀ ਕਰਕੇ ਜਿਹੜੀ ਮੱਝ ਖਰੀਦ ਸਕਦੇ ਹੋ। ਤੇ ਆ ਜਾਓ ਫਿਰ ਤੁਹਾਨੂੰ ਅੱਗੇ ਆਪਾਂ ਹੋਰ ਮੱਝਾਂ ਦੀ ਡਿਟੇਲ ਜਿਹੜੀ ਮੰਡੀ ਤੋਂ ਲੈ ਕੇ ਦਿੰਦੇ ਆ। ਬਣੇ ਰਹੋ ਲਾਸਟ ਤੱਕ, ਤੁਹਾਨੂੰ ਅੱਜ ਚੰਗੇ ਚੰਗੇ ਮੱਝਾਂ ਦੀ ਸਾਰੀ ਆਪਾਂ ਡਿਟੇਲ ਲੈ ਕੇ ਦੇਵਾਂਗੇ। ਚੰਗੇ ਪਸ਼ੂ ਜਿਹੜੇ ਮੰਡੀ ਤੇ ਪਹੁੰਚਦੇ ਆ ਤੇ ਸਾਰੀ ਡਿਟੇਲ ਤੁਹਾਨੂੰ ਲੈ ਕੇ ਦੇਵਾਂ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਵੀ ਦੋਸਤੋ, ਤੁਹਾਨੂੰ ਇੱਕ ਆਪਾਂ ਜਾਇਜ਼ ਰੇਟ ਦੀ ਝੋਟੀ ਤੋਰ ਕੇ ਦਿਖਾਉਣੇ ਆਗੇ। ਰਾਜਸਥਾਨ ਵਾਲੇ ਭਰਾ ਜਿਹੜੇ ਝੋਟੀ ਲੈ ਕੇ ਆਏ ਆ ਹਨਾ, ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਵਾਂਗੇ। ਪਹਿਲਾਂ ਤੁਸੀਂ ਤੁਰਦੀ ਨੂੰ ਚੈੱਕ ਆਊਟ ਕਰ ਲਿਓ। ਗੱਲਬਾਤ ਆਪਾਂ ਸਾਰੀ ਬਾਈ ਨਾਲ ਕਰਾਂਗੇ ਤੇ ਪੁੱਛਾਂਗੇ ਦੁੱਧ ਦੱਧ ਕਿੰਨਾ ਗਾ ਤੇ ਜਾਇਜ਼ ਰੇਟ ਆ ਜਮਾ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਤੁਹਾਨੂੰ ਲੈ ਕੇ ਦੇਵਾਂਗੇ।
ਜਮਾ ਜਾਇਜ਼।
ਬਾਕੀ ਰੇ ਬਾਈ ਰਾਜਸਥਾਨ ਤੋਂ ਜਿਹੜੀਆਂ ਮੰਡੀਆਂ ਕਵਰ ਕਰਨ ਆਉਂਦੇ ਆ ਇੱਥੇ ਨਾ, ਪਹੁੰਚਦੇ ਆ, ਮੱਝਾਂ ਲੈ ਕੇ ਆਉਂਦੀਆਂ, 15 15 20 20 ਮੱਝਾਂ ਜਿਹੜੀਆਂ ਮੰਡੀ ਤੇ ਲੈ ਕੇ ਆਉਂਦੇ ਆ। ਚੰਗੇ ਪਸ਼ੂ ਬਾਈਆਂ ਕੋਲੇ ਘਰੇ ਹੁੰਦੇ ਆ, ਜੇ ਕਿਸੇ ਭਰਾ ਨੇ ਉੱਧਰੋਂ ਜਾ ਕੇ ਵੀ ਲੈਣੀ ਹੋਇਆ ਤਾਂ ਵੀ ਤੁਸੀਂ ਬਾਈਆਂ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਆਹ ਝੋਟੀ ਦੀ ਤੁਹਾਨੂੰ ਆਪਾਂ ਡਿਟੇਲ ਲੈ ਕੇ ਦਿੰਦੇ ਆ। ਬੰਨ ਦੇ ਬਾਈ, ਸਾਰੀ ਡਿਟੇਲ ਤੁਹਾਨੂੰ ਲੈ ਕੇ ਦਿੰਦੇ ਆ ਵੀ ਕੀ ਮਾਲ ਮੁੱਲ ਆ, ਤੁਹਾਨੂੰ ਦੱਸਦੇ ਆ ਵੀ ਇਹਦਾ ਮੁੱਲ ਕਿੰਨਾ ਹੈਗਾ ਤੇ ਕਿੰਨਾ ਦੁੱਧ ਆ, ਕਿੰਨਾ ਚਿਰ ਹੋ ਗਿਆ ਸੂਈ ਨੂੰ, ਸਾਰੀ ਡਿਟੇਲ ਲੈ ਕੇ ਦੇਵਾਂਗੇ ਬਾਈ ਤੋਂ। ਤੇ ਬਾਕੀ ਹੋਰ ਪਸ਼ੂ ਖਰੀਦਣ ਲਈ ਵੀ ਤੁਸੀਂ ਬਾਈ, ਵੱਡੀ ਗੱਲ ਆ ਜਿਹੜੀ ਆਪਾਂ ਵਪਾਰੀਆਂ ਦੇ ਮੱਝਾਂ ਜਿਹੜੀਆਂ ਆਪਾਂ ਤੋਰ ਕੇ ਦਿਖਾਉਣੇ ਆ ਨਾ, ਵੀ ਕਈ ਵਾਰੀ ਹੋਰ ਪਸ਼ੂ ਖਰੀਦਣੇ ਹੁੰਦੇ ਆ ਤੁਸੀਂ ਜਾ ਕੇ ਉੱਧਰੋਂ, ਤਾਂ ਵੀ ਤੁਸੀਂ ਬਾਈਆਂ ਨਾਲ ਜਾ ਕੇ ਖਰੀਦ ਸਕਦੇ ਹੋ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਆ?
ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ। ਠੀਕ ਹੈ ਭਰਾ।
ਠੀਕ ਆ। ਅੱਜ ਫਿਰ ਕੈ ਪਸ਼ੂ ਲੈ ਕੇ ਆਏ ਮੰਡੀ ਤੇ?
8 ਹੈ।
8 ਲੈ ਕੇ ਆਏ ਆ।
ਹਾਂਜੀ।
ਠੀਕ ਆ। ਤੇ ਜੇ ਆਪਾਂ ਗੱਲ ਕਰੀਏ ਆਹ ਜਿਹੜੀ ਝੋਟੀ ਆਪਣੀ, ਕਿੰਨੇ ਸੂਈ ਸੂਈ ਆ ਇਹ?
ਹਾਂ ਵੀਰ ਜੀ। ਆ ਤੀਜੇ ਸੂਏ ਸੂਈ ਹੈ।
ਤੀਜੇ ਸੂਏ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਅੱਜ ਹੋ ਗਈ 4-5 ਦਿਨਾਂ ਦੀ ਸੂਈ ਹੈ।
4-5 ਦਿਨਾਂ ਦੀ।
ਹਾਂਜੀ।
ਤੇ ਦੁੱਧ ਦੀ ਗੱਲ ਕਰੀਏ, ਦੁੱਧ ਕਿੰਨਾ ਇਸ ਟਾਈਮ?
ਦੁੱਧ ਹੁਣ 11 ਕਿਲੋ ਤਿਆਰ ਹੈ।
ਕੰਡੇ ਵਾਲਾ ਜਮਾ ਤਸੱਲੀ ਵਾਲਾ।
ਜਮਾ ਜਮਾ
ਠੀਕ ਆ। ਤੇ ਆਪਣੇ ਕੋਲ ਘਰੇ ਪਸ਼ੂ ਕਿੰਨੇ ਕੁ ਹੁੰਦੇ ਆ ਉੱਥੇ ਰਾਜਸਥਾਨ 'ਚ?
ਆਉਂਦੇ 10-12 ਪਸ਼ੂ ਆਉਂਦੇ।
ਪਿੰਡ ਦਾ ਨਾਮ ਦੱਸੋ ਕਿਹੜਾ ਆਪਣਾ?
ਪਿੰਡ ਜੰਡਾਲੀ, ਜ਼ਿਲ੍ਹਾ ਹਨੂਮਾਨਗੜ੍ਹ।
ਪਿੰਡ ਜੰਡਿਆਂ ਵਾਲੀ, ਜ਼ਿਲ੍ਹਾ ਹਨੂਮਾਨਗੜ੍ਹ।
ਜ਼ਿਲ੍ਹਾ ਹਨੂਮਾਨ। ਹਾਂ,
ਠੀਕ ਆ। ਤੇ ਮੰਨ ਲਓ ਵੀ ਇਹ ਝੋਟੀ ਜਿਹੜੀ ਆਪਣੀ 11 ਕਿਲੋ ਜਮਾ ਤਿਆਰ ਆ, ਰੈਡੀ ਆ?
ਤਿਆਰ ਬਿਲਕੁਲ ਜੀ। ਲੇਵਾ ਲੂਆ ਦੇਖੋ ਕਿੰਨਾ ਹੈ।
ਠੀਕ ਆ। ਤੇ ਜੇ ਚੰਗੇ ਪਸ਼ੂਆਂ ਦੀ ਗੱਲ ਕਰੀਏ, ਆਪਣੇ ਕੋਲ ਕਿੰਨੇ ਕੁ ਤੱਕ ਪਸ਼ੂ ਮਿਲ ਜਾਂਦੇ ਹੈਗੇ?
50,000 ਤੋਂ ਲੈ ਕੇ 1.5 ਲੱਖ ਰੁਪਏ ਤੱਕ ਹੈ।
50,000 ਤੋਂ ਲੈ ਕੇ 1.5 ਲੱਖ ਤੱਕ ਪਸ਼ੂ ਜਿਹੜੇ ਆਪਣੇ ਕੋਲੋਂ ਮਿਲ ਜਾਂਦੇ ਆ।
ਹਾਂਜੀ।
ਠੀਕ ਆ। ਤੇ ਇਹਦੇ ਰੇਟ ਦੀ ਗੱਲ ਕਰੀਏ ਆਪਾਂ, ਜਮਾ ਲੈਣ ਦੇਣੀ ਦੱਸੀ।
ਇਹਦੇ ਮੁੱਲ 80,000 ਰੁਪਏ ਕੀਤਾ।
ਮੁੱਲ 80,000 ਆ, ਲੈਣ ਦੇਣ 75,000 ਦੀ।
75 ਦੀ ਦੇ ਦਾਂਗੇ। ਹਾਂ।
ਠੀਕ ਆ। ਤੇ ਨੰਬਰ ਬੋਲ ਦੇ ਇੱਕ ਵਾਰੀ ਆਪਣਾ।
12 88 245, 88245
88245 63 ਪੂਰਾ 200।
63200। ਹਾਂ।
ਠੀਕ ਆ। ਲੈ ਵੀ ਦੋਸਤੋ, ਰਾਜਸਥਾਨ ਵਾਲੇ ਭਰਾ ਜਿਹੜੇ ਅੱਜ ਵੀ 8 ਪਸ਼ੂ ਲੈ ਕੇ ਆਏ ਹੈਗੇ, ਤੇ ਤੁਹਾਨੂੰ ਇੱਕ ਆਪਾਂ ਆਹ ਝੋਟੀ ਜਿਹੜੀ ਤੋਰ ਕੇ ਦਿਖਾਈ ਆ, ਤੇ ਇਹ ਝੋਟੀ ਦੀ ਕੀ ਡਿਟੇਲ ਆ ਗਈ?
ਆ 3 ਦਿਨਾਂ ਦੀ ਸੂਈ ਹੈ, 2 ਦਿਨ ਕੱਟੀ ਹੈ, ਰਾਜਸਥਾਨ ਦੀ ਨੀਲੀ ਰਾਵੀ।
ਨੀਲੀ ਰਾਵੀ ਦੀ ਆ ਗਈ, 3 ਦਿਨਾਂ ਦੀ ਸੂਈ ਹੈਗੀ, ਮਗਰ ਕੱਟੀ ਹੈਗੀ।
ਹਾਂਜੀ, 3 ਦਿਨਾਂ ਦੀ ਸੂਈ ਹੈ।
ਠੀਕ ਆ, ਮਗਰ ਕੱਟੀ ਵੀ ਦੋਸਤੋ ਤੁਸੀਂ ਦੇਖ ਸਕਦੇ ਹੋ। ਤੇ ਆ ਮੱਝ ਜਿਹੜੀ ਤੁਰਦੀ ਚੈੱਕ ਆਊਟ ਕਰ ਲਿਓ, 3 ਕੁ ਦਿਨਾਂ ਦੀ ਸੂਈ ਆ। ਡਿਟੇਲ ਇਹਦੀ ਵੀ ਬਾਈ ਤੋਂ ਆਪਾਂ ਤੁਹਾਨੂੰ ਸਾਰੀ ਪ੍ਰੋਪਰ ਲੈ ਕੇ ਦਿੰਨੇ ਆਗੇ। ਚੰਗੇ ਦੁੱਧ ਵਾਲੇ ਪਸ਼ੂ ਬਾਈਆਂ ਕੋਲੇ ਹੁੰਦੇ ਹੈਗੇ। ਤੇ ਬਾਈ ਜੇ ਦੁੱਧ ਦੀ ਗੱਲ ਕਰੀਏ ਇਹਦੀ?
ਇਹ ਦੁੱਧ ਦੇਊਗੀ 15 ਕਿਲੋ, ਪੱਕੇ ਲੇਵੇ ਦੀ ਹੈ, ਟੈਟ ਲੇਵੇ ਦੀ।
ਟਾਇਟ ਲੈ ਵੀ ਦੀ 15 ਕਿਲੋ।
ਹਾਂ
ਠੀਕ ਆ, ਨੀਲੀ ਰਾਵੀ ਚ ਪੈ ਜਾਂਦੀ ਹੈਗੀ।
ਹਾਂ, ਦੋ ਹੀ ਦੰਦ ਮੂੰਹ ਤੋਂ, ਦੋ ਹੀ ਦੰਦ, ਦੋ ਹੀ ਦੰਦ।
ਠੀਕ ਆ, ਮੂੰਹੋਂ ਦੋ ਦੰਦ ਹੀ ਆ। ਠੀਕ ਆ, ਠੀਕ ਆ। ਤੇ ਰੇਟ ਦੀ ਗੱਲ ਕਰੀਏ, ਰੇਟ ਫਿਰ?
ਰੇਟ 1.5 ਹੈ।
1.5 ਆ। ਤੇ ਦੁੱਧ
ਹਾਂਜੀ, ਦੁੱਧ ਹੁਣ 8 ਕਿਲੋ ਤਿਆਰ ਹੈ ਦੁੱਧ, 3 ਦਿਨਾਂ।
ਹੁਣ 8 ਕਿਲੋ, ਮੰਨ ਲਾ 14-15 ਕਿਲੋ ਕਰ ਜੂਗੀ।
ਹਾਂ, 3 ਦਿਨਾਂ ਦੀ 8 ਕਿਲੋ ਹੈ।
ਇਹਦਾ ਲੈਣ ਦੇਣ ਦੱਸ, ਲੈਣ ਦੇਣ।
1.5 ਲੱਖ, ਲੱਖ ਦੀ ਦੇ ਦਾਂਗੇ।
ਠੀਕ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜੂ।
ਹੋ ਜੂ, ਹੋ ਜੂ,
ਜੇ ਤੁਹਾਡੇ ਕੋਲੇ ਪਸ਼ੂ ਉਧਰ ਲੈਣ ਆਉਣੇ ਹੁਣ ਅਸੀਂ, ਮਿਲ ਜਾਣਗੇ?
ਮਿਲ ਜਾਣਗੇ ਭਾਜੀ, ਭਾਜੀ।
ਠੀਕ ਆ, ਜਾਇਜ਼ ਰੇਟ ਤੇ ਦੇ ਦੋਗੇ ਪਸ਼ੂ ਜਮਾ?
ਜਾਇਜ਼ ਰੇਟ, ਜਾਇਜ਼ ਰੇਟ, ਪੂਰਾ ਪੂਰਾ ਜੀ, ਪੂਰਾ ਜੀ।
ਮਾਨਤਾਨ ਪੂਰਾ ਕਰਾਂਗੇ ਪੰਜਾਬ ਵਾਲਿਆਂ ਦਾ? ਠੀਕ ਆ। ਲੈ ਵੀ ਬਾਈ ਕਹਿੰਦਾ ਮਾਨਤਾਨ ਪੂਰਾ ਕਰਾਂਗੇ ਜੇ ਕੋਈ ਪੰਜਾਬ ਤੋਂ ਆਪਣੇ ਕੰਨੀ ਉਧਰ ਹਨੂਮਾਨਗੜ੍ਹ ਜੰਡਾਂ ਵਾਲੀ ਪਿੰਡ ਹੈਗਾ, ਜੇ ਕੋਈ ਲੈਣ ਜਾਂਦਾ ਬਾਈ ਤਾਂ ਬਾਈ ਕਹਿੰਦਾ ਆਪਾਂ ਪੂਰਾ ਮਾਨਤਾਨ ਕਰਾਂਗੇ। ਬਾਕੀ ਇਹਦੇ ਰਾਜਸਥਾਨ ਵਾਲੇ ਭਰਾ ਜਿਹੜੇ ਪੂਰਾ ਮਾਨਤਾਨ ਪੰਜਾਬੀਆਂ ਦਾ ਵਧੀਆ ਕਰਦੇ ਆ। ਖਾਣ ਪੀਣ ਦਾ ਫਿਰ ਪ੍ਰੋਗਰਾਮ ਪੂਰਾ, ਕਾਲਾ ਮਾਲ ਵੀ ਮਿਲੂ?
ਫੁੱਲ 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 ਕਾਲਾ ਮਾਲ ਮਿਲੂਗਾ। ਹਾਂ,
ਠੀਕ ਆ। ਲੈ ਵੀ ਮਿੱਤਰੋ, ਬਾਈ ਕਹਿੰਦਾ ਕਾਲਾ ਮਾਲ ਵੀ ਮਿਲੂਗਾ। ਜੇ ਕਿਸੇ ਤੁਸੀਂ ਪਸ਼ੂ ਖਰੀਦਣ ਜਾਣਾ ਉਧਰ ਤਾਂ ਬਾਈਆਂ ਨਾਲ ਤੁਸੀਂ ਸੰਪਰਕ ਕਰ ਲਿਓ। ਬਾਕੀ ਦੇ ਹਰੇਕ ਮੰਡੀ ਤੇ ਆਉਂਦੇ ਆ, ਬਾਕੀ ਦੇ ਘਰੋਂ ਜਾ ਕੇ ਵੀ ਤੁਸੀਂ ਕਿਸੇ ਜਿਹੇ ਵੀ ਤਰ੍ਹਾਂ ਦਾ ਪਸ਼ੂ ਜਿਹੜਾ ਇਹਨਾਂ ਤੋਂ ਖਰੀਦ ਸਕਦੇ ਹੋ। ਜੇ ਮੰਨ ਲਓ ਤੁਹਾਡੇ ਉਧਰੋਂ ਕੋਈ ਕਹੇ ਯਾਰ ਮੇਰੇ ਕੋਲ ਤਾਂ ਪਸ਼ੂ ਤੁਹਾਡੇ ਪਸੰਦ ਨਹੀਂ ਆਏ, ਤੁਸੀਂ ਊਂ ਵੀ ਦਵਾ ਦੋਗੇ ਉਧਰੋਂ?
ਦਵਾ ਦਾਂਗੇ, ਦਵਾ ਦਾਂਗੇ ਜੀ।
ਠੀਕ ਆ, ਰਾਜਸਥਾਨ ਦੇ ਪਿੰਡਾਂ 'ਚ ਫਿਰ ਕੇ।
ਰਾਜਸਥਾਨ ਪਿੰਡਾਂ 'ਚ ਚੋ ਚੋ ਕੇ ਦੋ ਦੋ ਟਾਈਮ।
ਠੀਕ ਆ, ਠੀਕ ਆ। ਲੈ ਵੀ ਦੋ ਦੋ ਟਾਈਮ ਬਾਈ ਕਹਿੰਦਾ ਚੋ ਕੇ ਆਪਾਂ ਤੁਹਾਨੂੰ ਪਿੰਡਾਂ 'ਚੋਂ ਵੀ ਜਿਹੜੇ ਪਸ਼ੂ ਦਵਾ ਦਿਆਂਗੇ। ਜੇ ਤੁਸੀਂ ਆਹ ਝੋਟੀਆਂ ਖਰੀਦਣੀਆਂ ਤਾਂ ਤੁਸੀਂ ਬਾਈਆਂ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਆ ਜਾਓ ਫਿਰ ਮੰਡੀ ਦੇ ਵਿੱਚ ਆਪਾਂ ਤੁਹਾਨੂੰ ਹੋਰ ਪਸ਼ੂ ਜਿਹੜੇ ਤੋਰ ਕੇ ਦਿਖਾਉਣੇ ਆ। ਮੰਡੀ ਤੇ ਜਿਹੜੇ ਪਸ਼ੂ ਪਹੁੰਚਦੇ ਪੂਰੇ ਟੌਪ ਤੇ ਪਹੁੰਚਦੇ ਆਗੇ। ਆ ਜਾਓ ਫਿਰ ਅੱਗੇ ਆਪਾਂ ਕਰਦੇ ਆ ਗੱਲਬਾਤ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ WhatsApp ਗਰੁੱਪਾਂ ਤੇ, ਕਿਸੇ ਵੀ ਗਰੁੱਪਾਂ 'ਚ। ਆ ਜਾਓ ਫਿਰ, ਬਣੇ ਰਹੋ ਲਾਸਟ ਤੱਕ।